ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਐਲ ਐਫ ਈ ਵਾਲੇ ਪੇਪਰਾਂ ਬਾਰੇ। ਆਪਾਂ ਆਪਾਂ ਨਾ ਕਹਿ ਲਈਏ ਕਿ ਰਿਫਿਊਜੀ ਮਿਲੀ ਜਾ ਰਹੀ ਹੈ, ਜਿਹੜੇ ਵੀਰ ਭਰਾ ਹੁਣ ਨਵੀਆਂ ਫਾਈਲਾਂ ਸਬਮਿਟ ਕਰ ਰਹੇ ਆ ਉਹਨਾਂ ਨੂੰ ਰਿਫਿਊਜੀ ਮਿਲੀ ਜਾ ਰਹੀ ਹੈ। ਰਿਫਿਊਜੀ ਦਾ ਕਾਰਨ ਕੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਫੈਮਿਲੀ ਅਪਾਇੰਟਮੈਂਟਾਂ ਬਾਰੇ ਕਿ ਫੈਮਿਲੀ ਅਪਾਇੰਟਮੈਂਟਾਂ ਕਦੋਂ ਓਪਨ ਹੋਣ ਦੇ ਚਾਂਸ ਹੈਗੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਹੋ, ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਕਈ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਨਾ ਮੈਸੇਜ ਨਹੀਂ ਹੁੰਦਾ, ਉਹਨਾਂ ਵਾਸਤੇ ਮੈਂ ਹੱਲ ਇਹ ਕੱਢਿਆ ਕਿ ਜੇ ਕਿਸੇ ਵੀਰ ਭਰਾ ਨੂੰ ਉੱਥੇ ਮੈਸੇਜ ਨਹੀਂ, ਬਲਕਿ ਆਫ ਤੁਹਾਨੂੰ ਆਪਸ਼ਨ ਸ਼ੋਅ ਹੁੰਦੀ ਹੈ ਕਿ ਬੰਦ ਕੀਤੇ ਆ ਮੈਸੇਜ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ। ਮੈਂ ਪੋਸਟਾਂ ਪਾਈਆਂ ਹੋਈਆਂ ਬਹੁਤ ਸਾਰੀਆਂ, ਤੁਸੀਂ ਮੈਨੂੰ ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ ਗਰੁੱਪ ਬਣਾਇਆ ਵਾ ਇੱਕ, ਉੱਥੇ ਵਿੱਚ ਇਟਲੀ ਬਾਰੇ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ। ਜੇਕਰ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਗਰੁੱਪ ਦਾ ਲਿੰਕ ਸੈਂਡ ਕਰ ਦੂੰਗਾ ਤਾਂ ਜੋ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਸਕੋ। ਜੇ ਕਿਸੇ ਵੀ ਵੀਰ ਭਰਾ ਨੇ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ। ਲਓ ਜੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਕਿ ਰਿਫਿਊਜੀ ਦਾ ਕਾਰਨ ਕੀ ਆ। ਪਹਿਲਾਂ ਕੀ ਹੀ, ਪਹਿਲਾਂ ਜਦੋਂ ਐਲ ਐਫ ਈ ਵਾਲੇ ਪੇਪਰਾਂ ਦਾ ਪਤਾ ਨਹੀਂ ਹੁੰਦਾ ਸੀ ਵੀਰਾਂ ਭਰਾਵਾਂ ਨੂੰ, ਏਜੰਟ ਪੇਪਰ ਭਰ ਦਿੰਦੇ ਸੀ। ਤੇ ਪੇਪਰ ਐਲ ਐਫ ਈ ਵਾਲੇ ਹੁੰਦੇ ਆ, ਕੰਸਟਰਕਸ਼ਨ ਵਾਲੇ ਪੇਪਰ ਹੁੰਦੇ ਆ, ਤੇ ਪਰ ਜਿਹੜੇ ਵੀਰ ਭਰਾ ਸੀ ਉਹ ਲੈ ਜਾਂਦੇ ਸੀ ਨਾਲ ਦੂਜਾ ਵਾਲਾ ਜਿਹੜਾ ਆਪਣਾ ਐਫੀਡੇਵਿਟ ਹੁੰਦਾ ਵਾ ਖੇਤੀਬਾੜੀ ਵਾਲਾ, ਪਹਿਲਾਂ ਉੱਥੇ ਵੀ ਲੱਗੀ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਨਾ ਜਿਹੜਾ ਬੰਦਾ ਐਲ ਐਫ ਈ ਵਾਲੇ ਪੇਪਰ ਹੁੰਦੇ ਸੀ ਤੇ ਪੇਪਰ ਮਤਲਬ ਕਿ ਆਪਣਾ ਜਿਹੜਾ ਐਫੀਡੇਵਿਟ ਖੜਦਾ ਹੁੰਦਾ ਸੀ ਦੂਜਿਆਂ ਵਾਲਾ ਨਾਲ ਖੇਤੀਬਾੜੀ ਵਾਲਾ, ਉਹਦਾ ਉਹਨਾਂ ਨੇ ਰਿਫਿਊਜ ਕਰਨਾ ਸ਼ੁਰੂ ਕਰਤਾ ਸੀ, ਜਿਹੜੇ ਆਪਣੇ ਐਮਬੈਸੀ ਵਾਲੇ ਆ, ਵੀ ਐਫ ਐਸ ਵਾਲੇ, ਠੀਕ ਆ। ਬਾਅਦ 'ਚ ਕਈ ਕੀਤਾ ਵੀਰਾਂ ਭਰਾਵਾਂ ਨੂੰ, ਵੀਰਾਂ ਭਰਾਵਾਂ ਨੂੰ ਪਤਾ ਲੱਗਾ ਤੇ ਵੀਰਾਂ ਭਰਾਵਾਂ ਨੇ ਆਪਣੇ ਜਿਹੜਾ ਵਾ ਐਲ ਐਫ ਈ ਵਾਲੇ ਪੇਪਰਾਂ ਦੇ ਨਾਲ ਆਪਣਾ ਜਿਹੜਾ ਕੰਸਟਰਕਸ਼ਨ ਵਾਲਾ ਜਿਹੜਾ ਐਫੀਡੇਵਿਟ ਹੁੰਦਾ ਵਾ ਉਹ ਬਣਵਾ ਕੇ ਖੜਨਾ ਸ਼ੁਰੂ ਕਰਤਾ ਤੇ ਵੀਜ਼ੇ ਫਿਰ ਤੋਂ ਲੱਗਣੇ ਸ਼ੁਰੂ ਹੋ ਗਏ। ਪਰ ਹੁਣ ਕਾਰਨ ਕੀ ਆ, ਰਿਫਿਊਜੀ ਕਿਉਂ ਦੇ ਰਹੇ, ਇਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਹੁਣ ਬੜੇ ਜਾਣਿਆਂ ਨੂੰ, ਤਕਰੀਬਨ ਬੜੇ ਜਾਣਿਆਂ ਨੂੰ ਇਹ ਰਿਫਿਊਜੀਆਂ ਮਿਲੀਆਂ ਵਾ, ਬਲਕਿ ਅਪੁਆਇੰਟਮੈਂਟਾਂ ਮਿਲੀਆਂ ਵਾ, ਗਏ ਵਾ ਉੱਥੇ, ਫਾਈਲ ਸਬਮਿਟ ਹੋਈ ਵਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਮੇਲਾਂ ਆ ਗਈਆਂ ਵਾ ਕਿ ਤੁਹਾਡੀ ਜਿਹੜੀ ਵਾ ਰਿਫਿਊਜੀ ਪਾ ਦਿੱਤੀ ਗਈ, ਤੁਸੀਂ ਆਪਣਾ ਪਾਸਪੋਰਟ ਇੱਥੇ ਆਣ ਕੇ ਲੈ ਜਾਓ, ਤੁਹਾਡੀ ਰਿਫਿਊਜੀ ਪੈ ਚੁੱਕੀ, ਤੁਹਾਡਾ ਵੀਜ਼ਾ ਨਹੀਂ ਲੱਗਾ। ਠੀਕ ਆ, ਹੁਣ ਆਪਾਂ ਕਾਰਨ ਬਾਰੇ ਗੱਲ ਕਰਦੇ ਹਾਂ। ਕਾਰਨ ਕੀ ਆ, ਰਿਫਿਊਜੀ ਹੋਣ ਦਾ ਕਾਰਨ ਕੀ ਆ? ਇਹ ਮੈਨੂੰ ਬੜੇ ਵੀਰਾਂ ਭਰਾਵਾਂ ਨੇ ਮਤਲਬ ਕਿ ਪੁੱਛ ਵੀ ਰਿਹਾ ਕਿ ਐਲ ਐਫ ਈ ਵਾਲੇ ਪੇਪਰਾਂ 'ਤੇ ਵੀਜ਼ਾ ਕਿਉਂ ਨਹੀਂ ਲੱਗ ਰਿਹਾ, ਇਹ ਰਿਫਿਊਜੀ ਕਿਉਂ ਪਾ ਰਿਹਾ। ਇਹਦੇ ਬਾਰੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਆ, ਕਿਉਂ ਉਹ ਆਪਾਂ ਕਹਿ ਲਈਏ ਕਿ ਅਪੁਆਇੰਟਮੈਂਟਾਂ ਵੀ ਦੇਣ ਤੋਂ ਬਾਅਦ, ਆਪਣੀ ਸਬਮਿਟ ਹੋਣ ਤੋਂ ਬਾਅਦ, ਆਪਣੀ ਫਾਈਲ ਅੰਬੈਸੀ ਦੇ ਵਿੱਚ ਵੀ ਐਫ ਐਸ ਵਿੱਚ ਆਪਣੀ ਫਾਈਲ ਸਬਮਿਟ ਹੋਣ ਤੋਂ ਬਾਅਦ ਵੀ ਵੀਜ਼ਾ ਕਿਉਂ ਨਹੀਂ ਦੇ ਰਹੇ, ਰਿਫਿਊਜੀ ਦੀ ਮੇਲਾਂ ਕਿਉਂ ਭੇਜੀ ਜਾਂਦੇ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਹੁਣ। ਇਹਦਾ ਸਭ ਤੋਂ ਵੱਡਾ ਤੇ ਮੇਨ ਕਾਰਨ ਇਹ ਵਾ ਐਂਟਰੀ ਦੀ ਗੱਲ ਵਾ, ਕਿਉਂਕਿ ਬੜੇ ਹੀ ਵੀਰ ਭਰਾ ਹੈਗੇ ਆ ਜਿਹੜੇ ਐਲ ਐਫ ਈ ਵਾਲੇ ਪੇਪਰਾਂ ਦੇ ਉੱਤੇ ਐਂਟਰ ਹੁੰਦੇ ਵਾ, ਠੀਕ ਆ, ਕੰਸਟਰਕਸ਼ਨ ਵਾਲੇ ਪੇਪਰ ਹੁੰਦੇ ਵਾ, ਉਹਨਾਂ 'ਤੇ ਐਂਟਰ ਹੁੰਦੇ ਵਾ, ਪਰ ਇੱਥੇ ਡਾਕੂਮੈਂਟ ਨਹੀਂ ਬਣਾਉਂਦੇ ਇਟਲੀ ਵਿੱਚ। ਜਾਂ ਤਾਂ ਉਹ ਦੋ ਨੰਬਰ 'ਚ ਰਹਿਣਾ ਸ਼ੁਰੂ ਕਰ ਦਿੰਦੇ ਆ, ਜਾਂ ਉਹ ਇੱਥੋਂ ਫਰਾਂਸ, ਜਰਮਨ, ਪੁਰਤਗਾਲ, ਕਿਸੇ ਹੋਰ ਸਪੇਨ, ਕਿਸੇ ਹੋਰ ਕੰਟਰੀ ਵਿੱਚ ਜਾ ਕੇ ਆਪਣਾ ਜਿਹੜਾ ਵਾ ਕੰਮ ਕਰਾਉਣਾ ਜਿਹੜਾ ਵਾ ਡਾਕੂਮੈਂਟਾਂ ਦਾ ਸ਼ੁਰੂ ਕਰ ਦਿੰਦੇ ਆ। ਠੀਕ ਆ, ਬੜੇ ਵੀਰਾਂ ਭਰਾਵਾਂ ਨੇ ਇੱਦਾਂ ਕੀਤਾ ਵਾ, ਪਹਿਲਾਂ ਵੀ ਬੜਿਆਂ ਨੇ ਕੀਤਾ ਸੀ, ਹੁਣ ਵੀ ਬੜਿਆਂ ਕੀਤਾ, ਅਤੇ ਸਰਕਾਰ ਨੂੰ ਹੁਣ ਇਹ ਪਤਾ ਲੱਗਾ ਵਾ ਕਿ ਇੰਨਾ ਬੰਦਾ ਆ ਤਾਂ ਰਿਹਾ ਵਾ ਐਲ ਐਫ ਈ ਵਾਲੇ ਪੇਪਰਾਂ 'ਤੇ, ਪਰ ਉਹ ਜਾ ਕਿੱਧਰ ਰਿਹਾ ਵਾ। ਠੀਕ ਆ, ਕਿਉਂਕਿ ਨੋਰਮਲੀ ਗੱਲ ਵਾ, ਜਿਹੜਾ ਵੀਰ ਭਰਾ ਆਉਂਦਾ ਸੀ ਇਕੱਲੀ ਐਂਟਰੀ ਦੀ ਗੱਲ ਕਰਦਾ ਸੀ, ਐਂਟਰੀ ਹੁੰਦੀ ਸੀ ਇੱਥੇ ਆਣ ਕੇ, ਅਤੇ ਉਹ ਬਾਅਦ ਵਿੱਚ ਉੱਥੋਂ ਜਾਂ ਤਾਂ ਉੱਥੇ ਦੋ ਨੰਬਰ 'ਚ ਰਹਿਣਾ ਸ਼ੁਰੂ ਕਰ ਦਿੰਦਾ ਸੀ ਅਤੇ ਆਪਣੇ ਡਾਕੂਮੈਂਟਾਂ ਦੀ ਬਣਾਉਣ ਦੀ ਵੇਟ ਕਰਦਾ ਸੀ ਕਿ ਪੇਪਰ ਖੁੱਲ੍ਹਣ, ਜਿਹੜਾ ਨੇ ਜਿਹੜੇ ਕੱਚੇ ਬੰਦਿਆਂ ਦੇ ਪੱਕੇ ਹੋਣ ਵਾਲੇ ਪੇਪਰ ਖੁੱਲ੍ਹਣੇ ਵਾ, ਜਾਂ ਇੱਥੋਂ ਕਿਸੇ ਹੋਰ ਕੰਟਰੀ ਵਿੱਚ ਚੱਲ ਜਾਂਦਾ ਸੀ, ਜਿਵੇਂ ਆਪਾਂ ਕਹਿ ਲਈਏ ਪੁਰਤਗਾਲ, ਸਪੇਨ, ਫਰਾਂਸ ਜਾਂ ਜਰਮਨ, ਜਿੱਥੇ ਵੀ ਉਹਦਾ ਕੋਈ ਨਾ ਕੋਈ ਰਿਸ਼ਤੇਦਾਰ ਰਹਿੰਦਾ ਸੀ ਜਾਂ ਕੋਈ ਯਾਰ ਯਾਰ ਦੋਸਤ ਮਿੱਤਰ ਰਹਿੰਦਾ ਸੀ, ਉਹਦੇ ਕੋਲ ਚੱਲ ਜਾਂਦਾ ਸੀ ਅਤੇ ਆਪਣੇ ਪੇਪਰ ਇੱਥੇ ਬਣਵਾਉਂਦਾ ਨਹੀਂ ਸੀ। ਇਹ ਮੇਨ ਕਾਰਨ ਕਰਕੇ ਉਹਨਾਂ ਨੇ ਵਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਹੁਣ ਕਿ ਇਹ ਬੰਦੇ ਐਂਟਰੀ ਕਰਦੇ ਆ, ਨਾ ਡਾਕੂਮੈਂਟ ਬਣਾਉਂਦੇ ਆ, ਨਾ ਕੁਛ ਹੋਰ, ਅਤੇ ਇੱਥੇ ਦੋ ਨੰਬਰ 'ਚ ਰਹਿਣ ਲੱਗ ਪੈਂਦੇ ਆ ਜਾਂ ਕਿਸੇ ਹੋਰ ਕੰਟਰੀ ਵਿੱਚ ਚੱਲ ਜਾਂਦੇ ਆ ਯੂਰਪ ਦੀ। ਇਸ ਕਰਕੇ ਜਿਹੜੀ ਵਾ ਵੀ ਐਫ ਐਸ ਵਾਲਿਆਂ ਨੇ ਇਟਲੀ ਤੋਂ ਹੀ ਆਪਾਂ ਕਹਿ ਲਈਏ ਕਿ ਇਟਲੀ ਵਾਲਿਆਂ ਨੇ ਹੁਣ ਇਹਨਾਂ ਨੇ ਵਾ ਰਿਫਿਊਜੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵਾ। ਇਸ ਕਰਕੇ ਜਿਹੜੇ ਵੀਰ ਭਰਾ ਹੁਣ ਨਵੀਆਂ ਆਪਣੀਆਂ ਫਾਈਲਾਂ ਸਬਮਿਟ ਕਰਦੇ ਆ ਐਲ ਐਫ ਈ ਵਾਲੇ ਪੇਪਰਾਂ ਦੇ ਉੱਤੇ, ਅਤੇ ਤਕਰੀਬਨ ਸਾਰਿਆਂ ਨੂੰ ਹੀ ਰਿਫਿਊਜੀਆਂ ਮਿਲ ਰਹੀਆਂ ਵਾ। ਵੀਜ਼ਾ ਤਕਰੀਬਨ ਘੱਟ ਬੰਦਿਆਂ ਦਾ ਵੀਜ਼ਾ ਲੱਗ ਰਿਹਾ ਵਾ, ਤਕਰੀਬਨ ਜ਼ਿਆਦਾ ਨੂੰ ਤਾਂ ਤਕਰੀਬਨ ਸਾਰਿਆਂ ਨੂੰ ਕਹਿ ਲਈਏ ਆਪਾਂ ਕਿ ਜਿਹੜੀਆਂ ਵਾ ਰਿਫਿਊਜੀ ਮਿਲਣੀ ਸ਼ੁਰੂ ਕਰ ਦਿੱਤੀ ਹੈ ਐਲ ਐਫ ਈ ਵਾਲੇ ਪੇਪਰਾਂ 'ਤੇ। ਐਲ ਐਫ ਈ ਵਾਲੇ ਪੇਪਰ ਹੁੰਦੇ ਵਾ ਕੰਸਟਰਕਸ਼ਨ ਵਾਲੇ ਪੇਪਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਮਿਸਤਰੀ ਵਾਲੇ ਪੇਪਰ ਕਹਿ ਦਿੰਦੇ ਹਾਂ, ਠੀਕ ਆ। ਇਹ ਪੇਪਰਾਂ 'ਤੇ ਜਿਹੜੀਆਂ ਵਾ ਇਹ ਰਿਫਿਊਜੀਆਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ, ਬੜੀਆਂ ਵੀਰਾਂ ਭਰਾਵਾਂ ਨੂੰ ਮਿਲੀਆਂ ਵੀ ਆ। ਇਹਦਾ ਸਿਰਫ ਤੇ ਸਿਰਫ ਜਿਹੜਾ ਕਾਰਨ ਵਾ ਉਹ ਇਹੋ ਹੀ ਆ ਕਿ ਉਹ ਐਂਟਰੀ ਕਰਦੇ ਸੀ ਅਤੇ ਬਾਅਦ ਵਿੱਚ ਕਿਸੇ ਹੋਰ ਕੰਟਰੀ ਵਿੱਚ ਚੱਲ ਜਾਂਦੇ ਸੀ ਜਾਂ ਇੱਥੇ ਹੀ ਦੋ ਨੰਬਰ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਸੀ। ਸਰਕਾਰ ਨੂੰ ਇਹ ਗੱਲ ਪਤਾ ਲੱਗਣ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਿਹੜੀਆਂ ਵਾ ਹੁਣ ਇੱਥੇ ਰਿਫਿਊਜੀਆਂ ਦੇਣੀਆਂ ਜਿਹੜੀਆਂ ਵਾ ਸ਼ੁਰੂ ਕਰ ਦਿੱਤੀਆਂ ਵਾ। ਹੁਣ ਵੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਬਣਦਾ ਵਾ, ਕੀ ਹੱਲ ਕੱਢਦੇ ਆ ਇਹਦਾ, ਕਦੋਂ ਸ਼ੁਰੂ ਕਰਦੇ ਆ ਰਿਫਿਊਜੀਆਂ ਦੇਣੀਆਂ ਬੰਦ ਕਰਦੇ ਆ। ਵੇਖਦੇ ਹਾਂ ਆਉਣ ਵਾਲੇ ਸਮੇਂ 'ਚ ਜਦੋਂ ਹੀ ਕੋਈ ਆਪਾਂ ਨੂੰ ਅਪਡੇਟ ਮਿਲੂਗੀ ਇਸ ਟੋਪਿਕ ਬਾਰੇ ਕਿ ਕਦੋਂ ਮਤਲਬ ਕਿ ਹੁਣ ਆਪਾਂ ਮਤਲਬ ਕਿ ਜਿਹੜਾ ਆਪਾਂ ਕਹਿ ਲਈਏ ਕਿ ਦੂਜੇ ਫੇਰ ਵੀਜ਼ੇ ਲੱਗਣੇ ਸ਼ੁਰੂ ਹੋ ਗਏ ਆ ਐਲ ਐਫ ਵੀ ਵਾਲੇ ਪੇਪਰਾਂ ਦੇ, ਤਾਂ ਆਪਾਂ ਤੁਹਾਨੂੰ ਆਪਾਂ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਦੂਜੇ ਨੰਬਰ 'ਤੇ ਆਪਾਂ ਇੱਕ ਹੋਰ ਟੋਪਿਕ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਫੈਮਿਲੀ ਅਪੋਇੰਟਮੈਂਟਾਂ ਬਾਰੇ। ਫੈਮਿਲੀ ਅਪੋਇੰਟਮੈਂਟਾਂ ਬੜੇ ਵੀਰ ਭਰਾ ਦੇ ਮੈਸੇਜ ਆ ਰਿਹਾ ਕਿ ਫੈਮਿਲੀ ਅਪੋਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ, ਇਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਇਹਦਾ ਪਤਾ ਹੀ ਨਹੀਂ ਹੈ ਕੁਝ ਕਿ ਅਪੋਇੰਟਮੈਂਟਾਂ ਕਦੋਂ ਓਪਨ ਹੋ ਜਾਣ। ਹੋਣ ਨੂੰ ਭਾਵੇਂ ਕੱਲ੍ਹ ਹੀ ਓਪਨ ਹੋ ਜਾਣ, ਅਤੇ ਜੇ ਨਾ ਹੋਣ ਤਾਂ ਭਾਵੇਂ ਦੋ ਹਫ਼ਤੇ, ਤਿੰਨ ਹਫ਼ਤੇ ਅਤੇ ਭਾਵੇਂ ਮਹੀਨਾ ਹੀ ਨਾ ਓਪਨ ਹੋਣ, ਕਿਉਂਕਿ ਜਿਹੜੀਆਂ ਫੈਮਿਲੀ ਵਾਲੀਆਂ ਅਪੋਇੰਟਮੈਂਟਾਂ ਵਾ ਉਹਨਾਂ ਵੱਲੋਂ ਵੀ ਐਫ ਐਸ ਵਾਲਿਆਂ ਵੱਲੋਂ ਕੋਈ ਵੀ ਅਪਡੇਟ ਨਹੀਂ ਆਈ ਕਿ ਅਪੋਇੰਟਮੈਂਟਾਂ ਅਸੀਂ ਓਪਨ ਕਰਨੀਆਂ ਵਾ ਜਾਂ ਅੱਜ। ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਪਹਿਲਾਂ ਹੀ ਆਪਾਂ ਕਹਿ ਲਈਏ ਕਿ ਪਹਿਲਾਂ ਹੀ ਅਪੋਇੰਟਮੈਂਟਾਂ ਜਦੋਂ ਓਪਨ ਹੋਣੀਆਂ ਸੀ ਨਵੀਆਂ, ਅਤੇ ਜਿਹੜੀਆਂ ਦੂਜੀਆਂ ਵਾ ਇਹ ਇਕੱਲੀਆਂ ਪੰਦਰਾਂ ਦਿਨ ਵਾਲੀ ਅਪੋਇੰਟਮੈਂਟ ਉਹਨਾਂ ਨੇ ਬੰਦ ਕਰਨੀਆਂ ਸੀ, ਉਹਨਾਂ ਨੇ ਪਹਿਲਾਂ ਹੀ ਆਪਾਂ ਨੂੰ ਅਪਡੇਟ ਦੇ ਦਿੱਤੀ ਸੀ ਆਪਣੇ ਸਾਈਟ ਦੇ ਉੱਤੇ ਪਾ ਕੇ ਕਿ ਪੰਦਰਾਂ ਦਿਨ ਵਾਲੀ ਅਪੋਇੰਟਮੈਂਟ ਆਹ ਤਰੀਕ ਤੱਕ ਆਹ ਤਰੀਕ ਤੱਕ ਓਪਨ ਰਹਿਣੀਆਂ ਵਾ, ਉਸ ਤੋਂ ਬਾਅਦ ਬੰਦ ਹੋ ਜਾਣੀਆਂ ਵਾ, ਉਸ ਤੋਂ ਬਾਅਦ ਜਿਹੜੀਆਂ ਵਾ ਨਿਊ ਅਪੋਇੰਟਮੈਂਟਾਂ ਓਪਨ ਹੋਣੀਆਂ ਵਾ। ਇਸ ਤਰ੍ਹਾਂ ਦੀ ਕੋਈ ਵੀ ਅਪਡੇਟ ਹਾਲੇ ਤੱਕ ਉਹਨਾਂ ਨੇ ਨਹੀਂ ਪਾਈ ਕਿ ਫੈਮਿਲੀ ਵਾਲੀਆਂ ਅਪੋਇੰਟਮੈਂਟਾਂ ਕਦੋਂ ਓਪਨ ਕਰਨਗੇ। ਪਰ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਨਿਕਲੇ ਪਏ ਆ ਫੈਮਿਲੀ ਵਾਲੇ, ਨੂਲੇ ਹਾਊਸ ਨਿਕਲੇ ਪਏ ਆ, ਉਹਨਾਂ ਨੂੰ ਟੈਨਸ਼ਨ ਲੈਣ ਦੀ ਕੋਈ ਵੀ ਲੋੜ ਨਹੀਂ ਹੈਗੀ, ਕਿਉਂਕਿ ਨੋਰਮਲੀ ਗੱਲ ਵਾ, ਇਹ ਤੁਹਾਡੀ ਗਲਤੀ ਕਰਕੇ ਨਹੀਂ ਅਪੋਇੰਟਮੈਂਟ ਓਪਨ ਹੁੰਦੀ ਆ, ਇਹ ਉਹਨਾਂ ਦੀ ਗਲਤੀ ਕਰਕੇ ਹੁੰਦੀਆਂ ਨੇ ਜਿਹੜੀਆਂ ਨਾ ਓਪਨ ਹੋਣ ਦਾ ਕਾਰਨ ਵਾ। ਠੀਕ ਹੈ, ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਹੋਣ ਵਾਲੇ ਆਉਣ ਵਾਲੇ ਸਮੇਂ 'ਚ ਅਪੋਇੰਟਮੈਂਟਾਂ ਓਪਨ ਨੋਰਮਲੀ ਗੱਲ ਹੋਣੀਆਂ ਹੀ ਹੋਣੀਆਂ ਵਾ। ਅਤੇ ਜੇਕਰ ਤੁਹਾਨੂੰ ਲਾਹੌਸ ਦਾ ਵੀ ਭਾਵੇਂ ਐਕਸਪਾਇਰ ਹੋ ਜੇ, ਤੁਹਾਨੂੰ ਤਾਂ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਸੀਂ ਤਾਂ ਵੇਟ ਕਰ ਰਹੇ ਹੋ, ਅਪੋਇੰਟਮੈਂਟ ਤਾਂ ਉਹ ਨਹੀਂ ਓਪਨ ਕਰ ਰਹੇ, ਉਹਨਾਂ ਦੀ ਗਲਤੀ ਆ, ਨਾ ਕਿ ਤੁਹਾਡੀ ਗਲਤੀ ਇਹਦੇ ਵਿੱਚ। ਇਸ ਕਰਕੇ ਤੁਸੀਂ ਟੈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤੁਸੀਂ ਬਸ ਵੇਟ ਕਰੋ, ਜਦੋਂ ਹੀ ਅਪੋਇੰਟਮੈਂਟਾਂ ਓਪਨ ਹੋਣਗੀਆਂ ਫੈਮਿਲੀ ਵਾਲਿਆਂ ਤੋਂ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ ਅਤੇ ਤੁਹਾਨੂੰ ਦੱਸਦੇ ਰਹਾਂਗੇ ਕੀ ਅਪਡੇਟ ਹੈ, ਕਦੋਂ ਓਪਨ ਹੋਣੀਆਂ ਵਾ ਜਾਂ ਕੀ ਹਿਸਾਬ ਕਿਤਾਬ ਆ, ਤਾਂ ਜੋ ਤੁਸੀਂ ਆਪਣੀਆਂ ਜਿਹੜੀਆਂ ਵਾ ਫੈਮਿਲੀ ਵਾਲੀਆਂ ਅਪੋਇੰਟਮੈਂਟਾਂ ਵੀ ਬੁੱਕ ਕਰ ਸਕੋ। ਠੀਕ ਹੈ, ਪਰ ਹਾਲੇ ਤੱਕ ਕੋਈ ਵੀ ਅਪਡੇਟ ਨਹੀਂ ਆਈ, ਤੁਸੀਂ ਪਰ ਟੈਨਸ਼ਨ ਨਾ ਲਓ, ਅਪਡੇਟ ਆਊਗੀ ਆਉਣ ਵਾਲੇ ਸਮੇਂ 'ਚ, ਜਦੋਂ ਹੀ ਆਈ ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਲਓ ਜੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਜੇਕਰ ਕਿਸੇ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਅਤੇ ਤੁਹਾਨੂੰ ਗਰੁੱਪ ਵਿੱਚ ਵੀ ਐਡ ਕਰ ਲਾਂਗੇ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਤਾਂ ਵੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ ਅਤੇ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।